ਕੀਰਤਨ ਦੀ ਸਿਖਲਾਈ ਲਈ ਭਾਈ ਸਾਹਿਬ ਨੇ ਦੇਖਿਆ ਕਿ ਕਾਫੀ ਜਗ੍ਹਾ 'ਤੇ ਮਤਲਬ ਕਿ ਡਿਊਟੀ ਦਾ ਪਤਾ ਕੀਤਾ ਸੀ।
ਜੀ।
ਪਰ ਨਾ ਮਹਾਰਾਜ ਮੈਂ ਸੋਚਿਆ ਵੀ ਕਿਤੇ ਨਾ ਕਿਤੇ ਡਿਊਟੀ ਮਿਲ ਜੇ। ਬਹੁਤ ਜਗ੍ਹਾ 'ਤੇ ਵੇਖੀ, ਮਣੀਕਰਨ ਸਾਹਿਬ ਤਿੰਨ ਮਹੀਨੇ ਲਾਏ, ਕਲਕੱਤੇ ਗਏ ਉੱਥੇ ਤਿੰਨ ਮਹੀਨੇ ਲਾਏ, ਬੰਬੇ ਗਏ ਉੱਥੇ ਤਿੰਨ ਮਹੀਨੇ, ਪੱਕੀ ਡਿਊਟੀ ਦਾ ਕਿਤੇ ਹੱਲ ਨਹੀਂ ਹੋ ਰਿਹਾ।
ਹਾਂ, ਵਾਹਿਗੁਰੂ।
ਅਤੇ ਮੈਨੂੰ ਵੀਰੇ ਨੇ ਦੱਸਿਆ ਸੀ ਕਿ ਬਾਬਾ ਜੀ ਕਹਿਣ ਡੇ ਸੀ ਵੀ ਚੱਲ ਕਿਤੇ ਨਾ ਕਿਤੇ ਜੇ ਹੋ ਸਕੇ।
ਨਹੀਂ, ਆਪ ਜੀ ਮਤਲਬ ਹੁਣ ਕੀਰਤਨ ਕਰ ਲੈਂਦੇ ਹੋ ਤੇ ਡਿਊਟੀ ਨਹੀਂ ਕਿਤੇ ਮਿਲਦੀ ਜੀ?
ਹਾਂਜੀ, ਕਿਤੇ ਨਹੀਂ ਮਿਲ ਰਹੀ ਮਹਾਰਾਜ ਜੀ, ਮੈਂ ਬਹੁਤ ਜਗ੍ਹਾ 'ਤੇ ਕੋਸ਼ਿਸ਼ ਕਰ ਰਿਹਾ।
ਵਾਹਿਗੁਰੂ।
ਅਤੇ ਆਪ ਜੀ ਕਿਰਪਾ ਕਰੋ ਤਾਂ ਕਿਤੇ ਨਾ ਕਿਤੇ ਸੈਟਿੰਗ ਕਰਾ ਲਓ।
ਮੈਂ ਕੌਣ ਹੈ ਮਹਾਰਾਜ ਕਿਰਪਾ ਕਰਨ ਵਾਲਾ, ਗੁਰੂ ਕਿਰਪਾ ਕਰਨ ਵਾਲਾ, ਮਹਾਰਾਜ ਨੇ ਕਿਰਪਾ ਕਰਨੀ ਹੈ।
ਬਿਲਕੁਲ। ਹਾਂਜੀ।
ਮੈਂ ਤੁਹਾਡੇ ਚਰਨਾਂ 'ਚ ਨਮਸਕਾਰ ਆ ਵੀ ਤੁਹਾਡੇ ਕੋਲ ਏਡਾ ਵੱਡਾ ਗੁਣ ਆ, ਤੇ ਨਹੀਂ ਤੇ ਇੱਥੇ ਤੇ ਜਿਹੜੇ ਚੰਗੇ ਭਲੇ ਨੇ ਉਹ ਵੀ ਹਿੰਮਤ ਛੱਡ ਜਾਂਦੇ ਆ।
ਵਾਹਿਗੁਰੂ। ਬਿਲਕੁਲ ਬਿਲਕੁਲ ਮਹਾਰਾਜ ਜੀ।
ਤੇ ਤੁਹਾਨੂੰ ਚਲੋ ਮਹਾਰਾਜ ਨੇ ਜੋ ਜੋ ਉਹਦਾ ਹੁਕਮ ਆ, ਜੋ ਉਹਦੀ ਦਾਤ ਆ, ਜਿੰਨੀ ਉਹਨੇ ਜਿੰਨੀ ਉਹਨੂੰ ਭਾਉਂਦੀ ਉਹ ਦਿੱਤੀ ਉਹਨੇ।
ਬਿਲਕੁਲ ਜੀ।
ਤੇ ਜੇ ਉਹਨੇ ਮੰਨ ਲਓ ਅੱਖਾਂ ਰੱਖੀਆਂ ਤੇ ਉਹਨੇ ਤੁਹਾਨੂੰ ਇੱਕ ਹੋਰ ਅੱਖਾਂ ਦੇ ਦਿੱਤੀਆਂ ਗੁਰਬਾਣੀ ਦੀਆਂ, ਉਹ ਤੋਂ ਵੱਡੀ ਰੋਸ਼ਨੀ ਕੋਈ ਨਹੀਂ ਹੈਗੀ ਮਾਂ।
ਬਿਲਕੁਲ ਮਹਾਰਾਜ ਜੀ। ਬਿਲਕੁਲ ਜੀ। ਬਿਲਕੁਲ ਜੀ। ਮਹਾਰਾਜ ਇੱਕ ਦਵਾਰ ਬੰਦ ਕਰਦਾ, ਸੌ ਖੋਲਦਾ ਬਸ।
ਵਾਹਿਗੁਰੂ। ਇਹੋ ਹਿੰਮਤ ਹੈ ਤੁਹਾਡੀ ਨਾ ਜਿਹੜੀ ਤੁਹਾਨੂੰ ਲੈ ਕੇ ਆਏ ਤੱਕ।
ਹਾਂਜੀ। ਹਾਂਜੀ, ਵੈਸੇ ਮੇਰਾ ਜੱਥਾ ਹੈਗਾ ਪੂਰਾ।
ਅੱਛਾ, ਜਥਾ ਹੈਗਾ ਜੀ ਤੁਹਾਡਾ ਜੀ?
ਹਾਂਜੀ, ਜੱਥਾ ਮੇਰਾ ਪੂਰਾ ਵਾ।
ਉਹ ਉਹ ਸਿੰਘ ਨਾਲ ਹੀ ਜੀ, ਮਤਲਬ ਸੂਰਮੇ ਸਿੰਘ ਜਾਂ ਨਾਲ ਹੀ ਜੀ?
ਨਹੀਂ, ਉਹ ਦੂਸਰੇ ਠੀਕ ਨੇ।
ਠੀਕ ਨੇ ਜੀ।
ਹਾਂਜੀ, ਬਾਕੀ ਹੈੱਡ 'ਤੇ ਮਤਲਬ ਮੇਰੀ ਡਿਊਟੀ।
ਅੱਛਾ ਜੀ, ਤੁਸੀਂ ਹੈਡ ਤੇ ਡਿਊਟੀ ਕਰਦੇ ਹੋ?
ਹਾਂਜੀ।
ਅੱਛਾ, ਫਿਰ ਪਰ ਮਤਲਬ ਡਿਊਟੀ ਪੱਕੀ ਕਿਸੇ ਨੇ ਨਹੀਂ ਦਿੱਤਾ ਦਿੱਤੀ?
ਕਿਸੇ ਨੇ ਨਹੀਂ ਦਿੱਤੀ, ਬਹੁਤ ਜਗ੍ਹਾ 'ਤੇ ਮੈਂ ਮਿੰਨਤਾਂ ਵੀ ਕਰ ਲਈਆਂ ਵੀ ਚੱਲ ਕੀਰਤਨ ਦੀ ਸਿਖਲਾਈ ਲਈ ਭਾਈ ਸਾਹਿਬ ਨੇ ਦੇਖਿਆ ਕਿ ਕਾਫੀ ਜਗ੍ਹਾ 'ਤੇ ਮਤਲਬ ਕਿ ਡਿਊਟੀ ਦਾ ਪਤਾ ਕੀਤਾ ਸੀ।
ਜੀ।
ਪਰ ਨਾ ਮਹਾਰਾਜ ਮੈਂ ਸੋਚਿਆ ਵੀ ਕਿਤੇ ਨਾ ਕਿਤੇ ਡਿਊਟੀ ਮਿਲ ਜੇ। ਬਹੁਤ ਜਗ੍ਹਾ 'ਤੇ ਵੇਖੀ, ਮਣੀਕਰਨ ਸਾਹਿਬ ਤਿੰਨ ਮਹੀਨੇ ਲਾਏ, ਕਲਕੱਤੇ ਗਏ ਉੱਥੇ ਤਿੰਨ ਮਹੀਨੇ ਲਾਏ, ਬੰਬੇ ਗਏ ਉੱਥੇ ਤਿੰਨ ਮਹੀਨੇ, ਪੱਕੀ ਡਿਊਟੀ ਦਾ ਕਿਤੇ ਹੱਲ ਨਹੀਂ ਹੋ ਰਿਹਾ।
ਹਾਂ, ਵਾਹਿਗੁਰੂ।
ਅਤੇ ਮੈਨੂੰ ਵੀਰੇ ਨੇ ਦੱਸਿਆ ਸੀ ਕਿ ਬਾਬਾ ਜੀ ਕਹਿਣ ਡੇ ਸੀ ਵੀ ਚੱਲ ਕਿਤੇ ਨਾ ਕਿਤੇ ਜੇ ਹੋ ਸਕੇ।
ਨਹੀਂ, ਆਪ ਜੀ ਮਤਲਬ ਹੁਣ ਕੀਰਤਨ ਕਰ ਲੈਂਦੇ ਹੋ ਤੇ ਡਿਊਟੀ ਨਹੀਂ ਕਿਤੇ ਮਿਲਦੀ ਜੀ?
ਹਾਂਜੀ, ਕਿਤੇ ਨਹੀਂ ਮਿਲ ਰਹੀ ਮਹਾਰਾਜ ਜੀ, ਮੈਂ ਬਹੁਤ ਜਗ੍ਹਾ 'ਤੇ ਕੋਸ਼ਿਸ਼ ਕਰ ਰਿਹਾ।
ਵਾਹਿਗੁਰੂ।
ਅਤੇ ਆਪ ਜੀ ਕਿਰਪਾ ਕਰੋ ਤਾਂ ਕਿਤੇ ਨਾ ਕਿਤੇ ਸੈਟਿੰਗ ਕਰਾ ਲਓ।
ਮੈਂ ਕੌਣ ਹੈ ਮਹਾਰਾਜ ਕਿਰਪਾ ਕਰਨ ਵਾਲਾ, ਗੁਰੂ ਕਿਰਪਾ ਕਰਨ ਵਾਲਾ, ਮਹਾਰਾਜ ਨੇ ਕਿਰਪਾ ਕਰਨੀ ਹੈ।
ਬਿਲਕੁਲ। ਹਾਂਜੀ।
ਮੈਂ ਤੁਹਾਡੇ ਚਰਨਾਂ 'ਚ ਨਮਸਕਾਰ ਆ ਵੀ ਤੁਹਾਡੇ ਕੋਲ ਏਡਾ ਵੱਡਾ ਗੁਣ ਆ, ਤੇ ਨਹੀਂ ਤੇ ਇੱਥੇ ਤੇ ਜਿਹੜੇ ਚੰਗੇ ਭਲੇ ਨੇ ਉਹ ਵੀ ਹਿੰਮਤ ਛੱਡ ਜਾਂਦੇ ਆ।
ਵਾਹਿਗੁਰੂ। ਬਿਲਕੁਲ ਬਿਲਕੁਲ ਮਹਾਰਾਜ ਜੀ।
ਤੇ ਤੁਹਾਨੂੰ ਚਲੋ ਮਹਾਰਾਜ ਨੇ ਜੋ ਜੋ ਉਹਦਾ ਹੁਕਮ ਆ, ਜੋ ਉਹਦੀ ਦਾਤ ਆ, ਜਿੰਨੀ ਉਹਨੇ ਜਿੰਨੀ ਉਹਨੂੰ ਭਾਉਂਦੀ ਉਹ ਦਿੱਤੀ ਉਹਨੇ।
ਬਿਲਕੁਲ ਜੀ।
ਤੇ ਜੇ ਉਹਨੇ ਮੰਨ ਲਓ ਅੱਖਾਂ ਰੱਖੀਆਂ ਤੇ ਉਹਨੇ ਤੁਹਾਨੂੰ ਇੱਕ ਹੋਰ ਅੱਖਾਂ ਦੇ ਦਿੱਤੀਆਂ ਗੁਰਬਾਣੀ ਦੀਆਂ, ਉਹ ਤੋਂ ਵੱਡੀ ਰੋਸ਼ਨੀ ਕੋਈ ਨਹੀਂ ਹੈਗੀ ਮਾਂ।
ਬਿਲਕੁਲ ਮਹਾਰਾਜ ਜੀ। ਬਿਲਕੁਲ ਜੀ। ਬਿਲਕੁਲ ਜੀ। ਮਹਾਰਾਜ ਇੱਕ ਦਵਾਰ ਬੰਦ ਕਰਦਾ, ਸੌ ਖੋਲਦਾ ਬਸ।
ਵਾਹਿਗੁਰੂ। ਇਹੋ ਹਿੰਮਤ ਹੈ ਤੁਹਾਡੀ ਨਾ ਜਿਹੜੀ ਤੁਹਾਨੂੰ ਲੈ ਕੇ ਆਏ ਤੱਕ।
ਹਾਂਜੀ। ਹਾਂਜੀ, ਵੈਸੇ ਮੇਰਾ ਜੱਥਾ ਹੈਗਾ ਪੂਰਾ।
ਅੱਛਾ, ਜਥਾ ਹੈਗਾ ਜੀ ਤੁਹਾਡਾ ਜੀ?
ਹਾਂਜੀ, ਜੱਥਾ ਮੇਰਾ ਪੂਰਾ ਵਾ।
ਉਹ ਉਹ ਸਿੰਘ ਨਾਲ ਹੀ ਜੀ, ਮਤਲਬ ਸੂਰਮੇ ਸਿੰਘ ਜਾਂ ਨਾਲ ਹੀ ਜੀ?
ਨਹੀਂ, ਉਹ ਦੂਸਰੇ ਠੀਕ ਨੇ।
ਠੀਕ ਨੇ ਜੀ।
ਹਾਂਜੀ, ਬਾਕੀ ਹੈੱਡ 'ਤੇ ਮਤਲਬ ਮੇਰੀ ਡਿਊਟੀ।
ਅੱਛਾ ਜੀ, ਤੁਸੀਂ ਹੈਡ ਤੇ ਡਿਊਟੀ ਕਰਦੇ ਹੋ?
ਹਾਂਜੀ।
ਅੱਛਾ, ਫਿਰ ਪਰ ਮਤਲਬ ਡਿਊਟੀ ਪੱਕੀ ਕਿਸੇ ਨੇ ਨਹੀਂ ਤੁਹਾਨੂੰ ਦਿੱਤੀ?
ਕਿਸੇ ਨੇ ਨਹੀਂ ਦਿੱਤੀ। ਬਹੁਤ ਜਗ੍ਹਾ ਤੇ ਮੈਂ ਮਿੰਨਤਾਂ ਵੀ ਕਰ ਲਈਆਂ ਵੀ ਚੱਲ ਕੀਰਤਨ ਦੀ ਸਿਖਲਾਈ ਲਈ ਭਾਈ ਸਾਹਿਬ ਨੇ ਦੇਖਿਆ ਕਿ ਕਾਫੀ ਜਗ੍ਹਾ ਤੇ ਮਤਲਬ ਕਿ ਡਿਊਟੀ ਦਾ ਪਤਾ ਕੀਤਾ ਸੀ।
ਜੀ।
ਪਰ ਨਾ ਮਹਾਰਾਜ ਮੈਂ ਸੋਚਿਆ ਵੀ ਕਿਤੇ ਨਾ ਕਿਤੇ ਡਿਊਟੀ ਮਿਲ ਜੇ। ਬਹੁਤ ਜਗ੍ਹਾ ਤੇ ਵੇਖੀ, ਮਣੀਕਰਨ ਸਾਹਿਬ ਤਿੰਨ ਮਹੀਨੇ ਲਾਏ, ਕਲਕੱਤੇ ਗਏ ਉੱਥੇ ਤਿੰਨ ਮਹੀਨੇ ਲਾਏ, ਬੰਬੇ ਗਏ ਉੱਥੇ ਤਿੰਨ ਮਹੀਨੇ, ਪੱਕੀ ਡਿਊਟੀ ਦਾ ਕਿਤੇ ਹੱਲ ਨਹੀਂ ਹੋ ਰਿਹਾ।
ਹਾਂ, ਵਾਹਿਗੁਰੂ।
ਤੇ ਮੈਨੂੰ ਵੀਰੇ ਨੇ ਦੱਸਿਆ ਸੀ ਕਿ ਬਾਬਾ ਜੀ ਕਹਿਣ ਦੇ ਸੀ ਕਿ ਚੱਲ ਕਿਤੇ ਨਾ ਕਿਤੇ ਜੇ ਹੋ।
ਨਹੀਂ, ਆਪ ਜੀ ਮਤਲਬ ਹੁਣ ਕੀਰਤਨ ਕਰ ਲੈਂਦੇ ਹੋ ਤੇ ਡਿਊਟੀ ਨਹੀਂ ਕਿਤੇ ਮਿਲਦੀ ਜੀ?
ਹਾਂਜੀ, ਕਿਤੇ ਨਹੀਂ ਮਿਲ ਰਹੀ ਮਹਾਰਾਜ ਜੀ, ਮੈਂ ਬਹੁਤ ਜਗ੍ਹਾ ਤੇ ਕੋਸ਼ਿਸ਼ ਕਰ ਰਿਹਾ।
ਵਾਹਿਗੁਰੂ।
ਤੇ ਆਪ ਜੀ ਜੇ ਕਿਰਪਾ ਕਰੋ ਤਾਂ ਕਿਤੇ ਨਾ ਕਿਤੇ ਸੈਟਿੰਗ ਕਰਵਾ ਲਓ।
ਮੈਂ ਕੌਣ ਹੈ ਮਹਾਰਾਜ ਕਿਰਪਾ ਕਰਨ ਵਾਲਾ, ਗੁਰੂ ਕਿਰਪਾ ਕਰਨ ਵਾਲਾ, ਮਹਾਰਾਜ ਨੇ ਕਿਰਪਾ ਕਰਨੀ ਹੈ।
ਬਿਲਕੁਲ। ਹਾਂਜੀ।
ਮੈਂ ਤੁਹਾਡੇ ਚਰਨਾਂ 'ਚ ਨਮਸਕਾਰ ਆ ਵੀ ਤੁਹਾਡੇ ਕੋਲ ਏਡਾ ਵੱਡਾ ਗੁਣ ਆ, ਤੇ ਨਹੀਂ ਤੇ ਇੱਥੇ ਤੇ ਜਿਹੜੇ ਚੰਗੇ ਭਲੇ ਨੇ ਉਹ ਵੀ ਹਿੰਮਤ ਛੱਡ ਜਾਂਦੇ ਆ।
ਵਾਹਿਗੁਰੂ। ਬਿਲਕੁਲ ਬਿਲਕੁਲ ਮਹਾਰਾਜ ਜੀ।
ਤੇ ਤੁਹਾਨੂੰ ਚਲੋ ਮਹਾਰਾਜ ਨੇ ਜੋ ਜੋ ਉਹਦਾ ਹੁਕਮ ਆ, ਜੋ ਉਹਦੀ ਦਾਤ ਆ, ਜਿੰਨੀ ਉਹਨੇ ਜਿੰਨੀ ਉਹਨੂੰ ਭਾਉਂਦੀ ਉਹ ਦਿੱਤੀ ਉਹਨੇ।
ਬਿਲਕੁਲ ਜੀ।
ਤੇ ਜੇ ਉਹਨੇ ਮੰਨ ਲਓ ਅੱਖਾਂ ਰੱਖੀਆਂ ਤੇ ਉਹਨੇ ਤੁਹਾਨੂੰ ਇੱਕ ਹੋਰ ਅੱਖਾਂ ਦੇ ਦਿੱਤੀਆਂ ਗੁਰਬਾਣੀ ਦੀਆਂ, ਉਹ ਤੋਂ ਵੱਡੀ ਰੋਸ਼ਨੀ ਕੋਈ ਨਹੀਂ ਹੈਗੀ ਨਾ।
ਬਿਲਕੁਲ ਮਹਾਰਾਜ ਜੀ। ਬਿਲਕੁਲ ਜੀ। ਬਿਲਕੁਲ ਜੀ। ਮਹਾਰਾਜ ਇੱਕ ਦਵਾਰ ਬੰਦ ਕਰਦਾ, ਸੌ ਖੋਲਦਾ ਬਸ।
ਵਾਹਿਗੁਰੂ। ਇਹੋ ਹਿੰਮਤ ਹੈ ਤੁਹਾਡੀ ਨਾ, ਜੇ ਤੁਹਾਨੂੰ ਲੈ ਕੇ ਆਏ ਤੱਕ।
ਹਾਂਜੀ। ਜੀ, ਵੈਸੇ ਮੇਰਾ ਜੱਥਾ ਹੈਗਾ ਪੂਰਾ।
ਅੱਛਾ, ਜਥਾ ਹੈਗਾ ਜੀ ਤੁਹਾਡਾ ਜੀ?
ਹਾਂਜੀ, ਜੱਥਾ ਮੇਰਾ ਪੂਰਾ ਵਾ।
ਉਹ ਉਹ ਸਿੰਘ ਨਾਲ ਹੀ ਜੀ, ਮਤਲਬ ਸੂਰਮੇ ਸਿੰਘ ਜਾਂ ਨਾਲ ਹੀ ਜੀ?
ਨਹੀਂ, ਉਹ ਦੂਸਰੇ ਠੀਕ ਨੇ।
ਠੀਕ ਨੇ ਜੀ।
ਹਾਂਜੀ, ਬਾਕੀ ਹੈੱਡ ਤੇ ਮਤਲਬ ਮੇਰੀ ਡਿਊਟੀ।
ਅੱਛਾ ਜੀ। ਤੁਸੀਂ ਹੈਡ ਤੇ ਡਿਊਟੀ ਕਰਦੇ ਹੋ?
ਹਾਂਜੀ।
ਅੱਛਾ, ਫਿਰ ਪਰ ਮਤਲਬ ਡਿਊਟੀ ਪੱਕੀ ਕਿਸੇ ਨੇ ਨਹੀਂ ਤੁਹਾਨੂੰ ਦਿੱਤੀ?
ਕਿਸੇ ਨੇ ਨਹੀਂ ਦਿੱਤੀ। ਬਹੁਤ ਜਗ੍ਹਾ ਤੇ ਮੈਂ ਮਿੰਨਤਾਂ ਵੀ ਕਰ ਲਈਆਂ ਵੀ।